ਬਾਈ ਪਿੰਡਾਂ ਦਾ ਸਾਂਝਾ ਡੇਰਾ ਦੱਸਿਆ ਜਾ ਰਿਹਾ ਇਸ ਵੇਲੇ ਦੀ ਇਹ ਖਬਰ ਸਾਹਮਣੇ ਆ ਰਹੀ ਹੈ ਬਾਈ ਪਿੰਡਾਂ ਦਾ ਸਾਂਝਾ ਡੇਰਾ ਜਿੱਥੇ ਕਿ ਫਾਇਰਿੰਗ ਕੀਤੀ ਗਈ ਹੈ ਹਮਲਾ ਹੋਣ ਲੱਗਿਆ ਸੀ ਆਰੋਪੀਆਂ ਨੇ ਫਾਇਰਿੰਗ ਕੀਤੀ ਹੈ ਸੀਸੀਟੀਵੀ ਕੈਮਰੇ ਤੱਕ ਤੋੜ ਦਿੱਤੇ ਨੇ ਡੇਰੇ ਦੇ ਅੰਦਰ ਅੰਦਰ ਜਿਹੜਾ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਹੈ ਕੈਮਰੇ ਤੋੜ ਦਿੱਤੇ ਨੇ ਤਾਂ ਕਿ ਕੋਈ ਪਛਾਣ ਜਿਹੜੀ ਹੈ ਉਹਨਾਂ ਦੇ ਸਾਹਮਣੇ ਨਾ ਆ ਸਕੇ ਡੇਰੇ ਦੇ ਮੁਖ ਸੇਵਾਦਾਰ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਕਿਹਾ ਜਾ ਰਿਹਾ ਬੀਤੀ ਰਾਤ 1 ਵਜੇ ਕਰੀਬ ਕੁਝ ਹਥਿਆਰਬੰਦ ਵਿਅਕਤੀਆਂ ਦੇ ਵੱਲੋਂ ਡੇਰੇ ਦੇ ਉੱਤੇ ਹਮਲਾ ਕੀਤਾ ਗਿਆ ਹਮਲਾਵਰ ਵੱਲੋਂ ਡੇਰੇ ਨੂੰ ਇੱਕੋ ਰਾਤ ਵਿੱਚ ਦਿਨ ਵਾਰ ਨਿਸ਼ਾਨਾ ਬਣਾ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਇਸ ਸਬੰਧੀ ਡੇਰੇ ਦੇ ਮੁਖੀ ਬਾਬਾ ਰੂਪਨਾਥ ਜੀ ਨੇ ਦੱਸਿਆ ਬੀਤੀ ਰਾਤ ਕੁਝ ਹਥਿਆਰਬੰਦ ਵਿਅਕਤੀਆਂ ਨੇ ਡੇਰੇ ਦੀ ਨਿਗਰਾਨੀ ਕਰਨ ਤੋਂ ਬਾਅਦ ਦੋ ਗੱਡੀਆਂ ਵਿੱਚ ਸਵਾਰ 8 ਤੋਂ 10 ਦੇ ਕਰੀਬ ਵਿਅਕਤੀਆਂ ਨੇ ਉਹਨਾਂ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕਰਦਿਆ ਸੀਸੀਟੀਵੀ ਕੈਮਰਿਆਂ ਨੂੰ ਤੋੜ ਕੇ ਡੇਰੇ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਦੇ ਵਿੱਚ ਡੇਰੇ ਦੇ ਕੰਧਾਂ ਦੇ ਉੱਪਰ ਚੜ ਜਾਂਦੇ ਨੇ ਡੇਰੇ ਦੇ ਵਿੱਚ ਦਾਖਲ ਹੋਣ ਲੱਗੇ ਤਾਂ ਡੇਰੇ ਵਿੱਚ ਰੱਖੇ ਕੁੱਤੇ ਜਿਹੜੇ ਨੇ ਉਹ ਭੌਂਕਣ ਲੱਗ ਪਏ ਅਤੇ ਉਹਨਾਂ ਦੇ ਵੱਲੋਂ ਕੁੱਤਿਆਂ ਨੂੰ ਬੇਹੋਸ਼ੀ ਵਾਲੇ ਬਿਸਕਟ ਪਾ ਦਿੱਤੇ ਗਏ ਤੇ ਉਹਨਾਂ ਨੂੰ ਬੇਹੋਸ਼ ਕਰ ਦਿੱਤਾ ਗਿਆ ਕੁੱਤਿਆਂ ਦੀ ਆਵਾਜ਼ ਦੇ ਨਾਲ ਡੇਰੇ ਦੇ ਵਿੱਚ ਮੌਜੂਦ ਸਾਰੇ ਸੇਵਾਦਾਰ ਉੱਠ ਜਾਂਦੇ ਨੇ ਤੇ ਡੇਰੇ ਦੇ ਵਿੱਚ ਮੌਜੂਦ ਡੇਰੇ ਦੇ ਪ੍ਰਬੰਧਕਾਂ ਦੇ ਵੱਲੋਂ ਵੀ ਆਪਣੇ ਲਾਇਸੈਂਸੀ ਹਥਿਆਰਾਂ ਦੇ ਨਾਲ ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਪਿੰਡ ਵਾਸੀਆਂ ਨੂੰ ਇਕੱਤਰ ਕੀਤਾ ਜਾਂਦਾ ਜਿਸ ਤੋਂ ਬਾਅਦ ਜਿਹੜਾ ਵਿਅਕਤੀਆਂ ਦੇ ਵੱਲੋਂ ਮੌਕੇ ਤੋਂ ਫਰਾਰ ਹੋ ਹੋ ਗਿਆ ਜਾਂਦਾ ਤੇ ਉਸ ਬਾਅਦ ਹੀ ਡੇਰੇ ਦੇ ਪ੍ਰਬੰਧਕਾਂ ਦੇ ਵੱਲੋਂ ਇਸ ਘਟਾ ਸਬੰਧੀ ਥਾਣਾ ਸਰਹਾਲੀ ਦੀ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਸਬੰਧੀ ਸਰਪੰਚ ਅਮਲੋਕ ਸਿੰਘ ਨੇ ਦੱਸਿਆ ਇਹ ਡੇਰਾ ਸੰਧੂ ਬਰਾਦਰੀ ਦੇ ਬਾਈ ਪਿੰਡਾਂ ਦਾ ਸਾਂਝਾ ਡੇਰਾ ਜੋ ਕਿ ਕਾਫੀ ਪੁਰਾਣਾ ਡੇਰਾ ਹੈ ਉਹਨਾਂ ਨੇ ਕਿਹਾ ਡੇਰਾ ਦੇ ਜਿਹੜਾ ਪ੍ਰਬੰਧਕਾਂ ਦੇ ਉੱਪਰ ਅਜਿਹਾ ਹਮਲਾ ਹੋਣ ਸਬੰਧੀ ਜਿਹੜਾ ਹੈ ਇਹ ਮਨ ਭਾਗੀ ਗੱਲ ਹੈ ਤੇ ਉਹਨਾਂ ਨੇ ਕਿਹਾ ਡੇਰਾ ਦੇ ਮੁਖੀ ਅਤੇ ਹੋਰ ਸੇਵਾਦਾਰਾਂ ਨੂੰ ਅੱਗੇ ਵੀ ਖਤਰਾ ਹੈ ਇਸ ਲਈ ਪੁਲਿਸ ਨੂੰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਇਸ ਬੰਦ ਦੀ ਪੁਲਿਸ ਫੋਲੋ ਡੇਰੇ ਵਿੱਚ ਜਾ ਕੇ ਮੌਕਾ ਜਿਹੜਾ ਦੇਖਿਆ ਗਿਆ ਜਾਂਚ ਅਧਿਕਾਰੀ ਨੇ ਕੀ ਕੁਝ ਦੱਸਿਆ ਉਹ ਵੀ ਤੁਹਾਨੂੰ ਜਿਹੜਾ ਸੁਣਾ ਦਿੰਨੇ ਆ ਤੋ ਇੱਥੇ ਆ ਜਾਂਦੇ ਆ ਅੰਮ੍ਰਿਤ ਰਹਿ ਜਾਂਦੇ ਫੇ ਤਾਂ ਉਹ ਵੀ ਕਵਰ ਕਰਦੇ ਕਵਰਿੰਗ ਨਹੀਂ ਹੋਈ ਜੇ ਇੱਧਰ ਆ ਜਾਂਦੇ ਇਕੱਲੇ ਕਵਰਿੰਗ ਕਰਦੇ ਉਹ ਵੀ ਉੱਥੇ ਬਖਾਉਂਦੇ ਆ ਜਿਓ ਹਾਂ ਤੋ ਇਹ ਅੱਜ ਪਹੁੰਚਿਆ ਕਰਵਾ ਲਈ ਅੰਮ੍ਰਿਤ ਅੰਮ੍ਰਿਤ ਕਹੀ ਲੋਟੇ ਜੀ ਕੀ ਆਪਣਾ ਨਾਮ ਤੇ ਕੀ ਇੱਥੋਂ ਦੇ ਸਥਾਨ ਦਾ ਡੇਰੇ ਦਾ ਕੀ ਨਾਮ ਹਾਂ ਡੇਰੇ ਦਾ ਨਾਮ ਹੈ ਜੀ ਡੇਰਾ ਬਾਬਾ ਭੀਮਨਾਥ ਸਰ੍ਹੈਲੀ ਕਰਾਂ ਇਹ ਬਾਈ ਇਹਦਾ ਡੇਰਾ ਹੈ ਜੀ ਸੰਧੂਆ ਬਾਬੇ ਪੀਰਾਂ ਦਾ ਬਾਬੇ ਭੀਮਨਾਥ ਦੇ ਨਾਂ ਤੇ ਡੇਰਾ ਹੈ ਜੀ ਕਿੰਨਾ ਕਪਰਾਣਾ ਪੁਰਾਣਾ ਪੀਕ ਹੈ ਸੱਟ ਡੇਰਾ ਇਹ ਦਰਸ਼ਣ ਵਾਲੇ ਦੱਸ ਦਿਆ ਸਿਆਣੇ ਬੰਦੇ ਵੀ ਬਹੁਤ ਪੁਰਾਣਾ ਡੇਰਾ ਘਟੋ ਘਟ 1000 ਸਾਲ ਪੁਰਾਣਾ ਡੇਰਾ ਦੱਸਦੇ ਆ ਜੀ ਤੇ ਕੀ ਘਟਨਾ ਜਿਹੜੀ ਬੀਤੀ ਰਾਤ ਇੱਥੋਂ ਵਾਪਰੀ ਹੈ ਕੀ ਹੋਇਆ ਇਹ ਬੀਤੀ ਰਾਤ ਦੌਰਾਨ ਰਾਤ ਨੂੰ 1 ਵਜੇ ਬੰਦੇ ਪਏ ਆ ਜੀ ਮਾਰਨ ਦੀ ਸਾਜ਼ਿਸ਼ ਦੇ ਨਾਲ ਉਹਨਾਂ ਨੇ ਹਮਲਾ ਕੀਤਾ ਜੋ 1 ਵਜੇ ਰਾਤ ਨੂੰ ਬੰਦੇ ਪਏ ਆ ਬੀਤੀ ਰਾਤ ਦੌਰਾਨ ਤੇ ਉਸ ਤੋਂ ਬਾਅਦ ਘੰਟੇ ਬਾਅਦ ਫੇਰ ਦੁਬਾਰਾ ਬੰਦੇ ਪਏ ਆ ਜੀ ਫੇਰ ਉਸ ਤੋਂ ਬਾਅਦ ਤਿੰਨ ਵਾਰ ਰਾਤ ਨੂੰ ਬੰਦੇ ਪਿਆ ਜੀ ਮਾਰਨ ਦੀ ਸਾਜ਼ਿਸ਼ ਨਾਲ ਹੀ ਆਈ ਸੀ ਉਹ ਸਾਡੇ ਮਾਰਨ ਦੀ ਸਾਜ਼ਿਸ਼ ਨਾਲ ਉਹਨਾਂ ਕੋਲ ਹਥਿਆਰ ਸੀ ਕੋਈ ਸਰ ਕਿਤਨ ਹਾਂ ਉਹਨਾਂ ਕੋਲੇ ਹਥਿਆਰ ਸੀ ਜੀ ਉਹਨਾਂ ਨੇ ਸਾਡੇ ਤੇ ਗੋਲੀ ਚਲਾਈ ਕਿੰਨੇ ਕੁ ਫਾਇਰ ਕੀਤੇ ਉਹਨਾਂ ਨੇ ਘਟੋ ਘਟ ਤਿੰਨ ਚਾਰ ਫਾਇਰ ਕੀਤੇ ਕੋ ਡੇਰੇ ਦੇ ਪਰਪਨ ਖਾਣ ਕੋਈ ਰ ਆਪਣੀ ਰੱਖੇ ਵਿੱਚ ਕੀਤਾ ਜਾਂ ਫਾਇਰ ਹਾਂਜੀ ਅਸੀਂ ਡੇਰੇ ਦੇ ਵੱਲ ਸੇਫਟੀ ਵੱਲੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾ ਤੋਂ ਫਾਇਰ ਨਹੀਂ ਹੋਇਆ ਤੇ ਮਤਲਬ ਕਿ ਕੀ ਲੱਗਦਾ ਕਿੰਨੇ ਕੁ ਬੰਦੇ ਸੀਗੇ ਤੇ ਬੰਦੇ 10-15 ਬੰਦੇ ਸੀਗੇ ਹਾਂਜੀ ਇਹ ਮਤਲਬ ਕਿ ਤੁਹਾਡੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਉਹਦੇ ਵਿੱਚ ਕੋਈ ਇਹਨਾਂ ਦਾ ਕੋਈ ਆਇਆ ਕੋ ਸਾਹਮਣੇ ਕਿਤੇ ਨਹੀਂ ਉਹਨਾਂ ਨੇ ਪਹਿਲਾਂ ਉਹਨਾਂ ਦਰਾਂ ਸੀਸੀਟੀਵੀ ਹੀ ਕੈਮਰੇ ਨੂੰ ਹੀ ਖਰਾਬ ਕੀਤਾ ਗਿਆ ਹਾਂਜੀ ਉਹਦੇ ਵਿੱਚ ਕੋਈ ਚਿਹਰਾ ਨਹੀਂ ਨਹੀਂ ਕੋਈ ਚਿਹਰਾ ਨਹੀਂ ਨਜ਼ਰ ਆ ਰਿਹਾ ਗੱਡੀਆਂ ਸਿਰਫ ਗੱਡੀ ਨਜ਼ਰ ਆ ਰਹੀ ਹੈ ਗੱਡੀ ਦਾ ਕਲਰ ਜ ਰੰਗ ਨਜ਼ਰ ਆ ਰਿਹਾ ਵੀ ਸੁਰਮੇ ਰੰਗੀ ਗੱਡੀ ਹੈ ਤੇ ਇੱਕ ਚਿੱਟੇ ਰੰਗ ਦੀ ਗੱਡੀ ਨਜ਼ਰ ਆ ਰਹੀ ਹੈ ਥੋੜੀ ਥੋੜੀ ਹੋਰ ਕੁਝ ਨਹੀਂ ਨਜ਼ਰ ਆ ਰਿਹਾ ਕੋਈ ਡੇਰੇ ਦੇ ਵਿੱਚ ਕੋਈ ਪਹਿਲੇ ਧਮਕੀ ਨਹੀਂ ਹੋਵੇ ਜਾਂ ਕੋਈ ਸਨੇ ਸੋਈ ਦੁਸ਼ਮਣ ਦਾ ਕੋਈ ਗੱਲਬਾਤ ਹੋਈ ਹੋਵੇ ਨਾ ਜੀ ਇਸ ਦੌਰਾਨ ਕੋਈ ਪਹਿਲਾਂ ਕੋਈ ਧਮਕੀ ਨਹੀਂ ਕੋਈ ਜਾਂ ਕੋਈ ਗੱਲਬਾਤ ਹੋਈ ਹੈ ਹਾਂਜੀ ਤੇ ਹੋਰ ਤੁਸੀਂ ਕੀ ਮੰਗ ਕਰਦੇ ਸਾਡੀ ਤਾਂ ਏਸੀ ਇਹੀ ਮੰਗ ਹੈ ਵੀ ਸਾਡੀ ਜਾਨ ਨੂੰ ਖਤਰਾ ਹੈ ਜੀ ਕਦੇ ਵੀ ਸਾਡੇ ਡੇਰੇ ਨੂੰ ਨਿਸ਼ਾਨਾ ਕਰ ਸਕਦੇ ਸਾਨੂੰ ਮਾਰ ਸਕਦੇ ਜਾਨ ਨੂੰ ਮਾਰਨ ਦਾ ਖਤਰਾ ਹੈ ਜੋ ਸਭ ਤੋਂ ਕੋਰਜਾ ਨਾ ਸਤਾਰ ਕਰੋ ਕੀ ਚਾਹੋਗੇ ਸਕੇਰ ਕੇ ਸਾਡੀ ਤਾਂ ਇਹੀ ਮੰਗ ਹੈ ਵੀ ਜੋ ਸਾਡੇ ਤੇ ਹਮਲਾ ਹੋਇਆ ਇਹਦੀ ਕੋਈ ਸਬ ਮੰਗਿਆ ਮਤਲਬ ਦੋਸ਼ੀ ਬੰਦੇ ਫੜੇ ਜਾਣ ਤੇ ਸਾਡੇ ਮਾਰਨ ਦੀ ਸਾਜ਼ਿਸ਼ ਨਾਲ ਆਏ ਸੀ ਜਲਦੀ ਤੋਂ ਜਲਦੀ ਇਸ ਨੂੰ ਅੱਛਾ ਸਾਹਿਬ ਕੀਤਾ ਜਾਵੇ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਹੁਣ ਜਿਹੜੇ ਕੈਮਰੇ ਆ ਉਹ ਡੇਰੇ ਵਿੱਚ ਲੱਗੇ ਆ ਜਾਂ ਹੋਰ ਲਾਇਆ ਜਾ ਰਹੇ ਹਾਂ ਹਾਂਜੀ ਕੈਮਰੇ ਲੱਗੇ ਹੋਏ ਆ ਅੰਦਰ ਤੇ ਉਹ ਜਿਹੜੇ ਬਾਹਰ ਸੀ ਉਹ ਅੱਜ ਲਾ ਰਹਿਆਂ ਆ। ਮੈਂ ਅਮਰਜੀਤ ਸਿੰਘ ਸਰਪੰਚ ਸਿਹੜੀ ਕਲਾ ਜੀ। ਇੱਕ ਕੀ ਮਸਲਾ ਤੁਹਾਡੇ ਤੋਂ ਦਾ ਜਿਹੜੇ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ ਜੀ ਕੋਈ ਦੇਜਲਾ ਡੇਰੇ। ਇਹ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਪਰਸੋ ਰਾਤ ਬਾਬਾ ਜੀ ਨੂੰ ਮਾਰਨ ਦੀ ਨੀਅਤ ਨਾਲ ਹਮਲਾ ਕੀਤਾ ਗਿਆ ਜੀ। ਇੱਕ ਨਹੀਂ ਦੋਰੀ ਤਿੰਨ ਵਾਰ ਹਮਲਾ ਕੀਤਾ ਗਿਆ ਜੀ। ਉਹ ਤੇ ਲਾ ਲੋ ਇਹਨਾਂ ਦੀ ਕਿਸਮਤ ਚੰਗੀ ਸੀ ਬਚਾਅ ਹੋ ਗਿਆ। ਪਰ ਉਹ ਉਹਨਾਂ ਮਾਰਨ ਦੀ ਨੀਅਤ ਨਾਲ ਜੋ ਵੀ ਕੀਤਾ ਮਾਰਨ ਦੀ ਨੀਅਤ ਨਾਲ ਕੀਤਾ ਜੀ। ਕਿੰਨੇ ਫਰ ਫਿਰ ਕਿਤੇ ਉਹਨਾਂ ਕਿੰਨੇ ਕੁ ਬੰਦੇ ਸੀ? ਲਗਭਗ 10-15 ਬੰਦੇ ਜੀ। ਤੇ ਤਿੰਨ ਚਾਰ ਫਾਇਰ ਕੀਤੇ ਜੀ ਬੰਦੇ ਡੇਰੇ ਵਿੱਚ داخل ਹੋਏ ਆ ਹਾਂਜੀ ਇੱਕ ਇੱਕ ਜਿਹੜੀ ਮੇਨ ਗੇਟ ਮੇਨ ਛੜਕਾ ਉੱਥੋਂ ਐਂਟਰ ਕੀਤਾ ਜੀ ਮੇਰ ਕੰਦ ਜਿਹੜੀ ਹਾਂਜੀ ਤੇ ਇਹਨਾਂ ਡੇਰੇ ਦੇ ਰੱਖਿਆ ਉਹਨਾਂ ਕੋਈ ਆਪਣਾ ਬਚਾਰ ਕੀਤਾ ਗਿਆ ਇਹਨਾਂ ਕੀਤਾ ਪਰ ਲੜੋ ਦਸਨ ਮੁਤਾਬਤ ਕੋਈ ਨਹੀਂ ਗੋਲੀ ਚੱਲੀ ਇਹਨਾਂ ਕੋਲ ਹਾਂਜੀ ਤੋਂ ਨਾਲ ਸਿੱਧੀਆਂ ਇਹਨਾਂ ਨੂੰ ਗੋਲੀਆਂ ਸਿੱਧੀਆਂ ਮਾਰਿਆ ਜੀ ਸਾਰੇ ਸਾਰੇ ਪਿੰਡਾਂ ਦੇ ਜਿਹੜੇ ਬਹੁਤ ਵਾਰ ਇਕੱਠੇ ਹੋਏ ਆ ਕਿ ਹੁਣ ਮੰਗ ਕਰਕੇ ਪੁਠ ਪ੍ਰੋਸੈਸ਼ਨ ਕੋਲ ਜਾ ਸਰਕਾਰ ਤੋਂ ਅਸੀਂ ਤੇ ਮੰਗ ਕਰਦੇ ਆ ਕਿ ਬਾਬਾ ਜੀ ਨੂੰ ਛੇਤੀ ਛੇਤੀ ਇਨਸਾਫ ਦੋਇਆ ਜਾਵੇ ਜੋ ਵੀ ਦੋਸ਼ੀ ਆਉਣ ਨਾਲ ਛੇਤੀ ਛੇਤੀ ਫੜਿਆ ਜਾਵੇ ਅਸੀਂ ਉਹ ਮੰਗ ਕਰਦੇ ਆ ਜੇ ਸਰਕਾਰ ਕੋਲੋਂ ਇਹਨਾਂ ਦਾ ਖਤਰਾ ਹੈ ਨਾਲ ਇਹਨਾਂ ਨੂੰ ਜਿਹਦੇ ਹਿਸਾਬ ਨਾਲ ਹਮਲਾਇਆ ਹਿਸਾਬ ਨਾਲ ਤੇ ਲੱਗਦਾ ਬਹੁਤ ਜ਼ਿਆਦਾ ਜਾਨ ਨੂੰ ਖਤਰਾ ਹੈ ਜੀ ਹਾਂਜੀ ਸਰ ਤੁਸੀਂ ਇੱਥੇ ਡੇਰੇ ਵਿੱਚ ਆ ਜੇ ਮੌਕਾ ਟਿਕਣ ਸੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਕੋਲੋਂ ਕੀਤੀ ਜਾਵੇ ਇਹ ਸਾਨੂੰ ਥਾਣਾ ਸ੍ਰਿਆੜੀ ਵਿਖੇ ਤਲਾਬ ਨਾਲ ਤੇ ਮੈਂ ਇੱਥੇ ਆ ਮੌਕੇ ਤੇ ਇਹ ਡੇਰਾ ਗਾ ਬਾਬਾ ਪੀਮਨਾ ਦੇ ਜੀ ਦਾ ਸ੍ਰਿਆੜੀ ਵਿਖੇ ਡੇਰਾ ਵਾ ਤੇ ਇੱਥੇ ਇਸ ਤਰ੍ਹਾਂ ਸੇਵਾ ਕਰ ਰਹੇ ਨੇ ਬਾਬਾ ਬਾਬਾ ਰੂਕਨਾ ਜੀ ਸੇਵਾ ਕਰ ਰਹੇ ਤੇ ਉਹਨਾਂ ਦੱਸਿਆ ਵੀ ਰਾਤ ਨੂੰ ਕੋਈ ਅਣਪਛਾਤੇ ਬੰਦੇ ਆਏ ਆ ਉਹਨਾਂ ਨੂੰ ਪਛਾਣ ਨਹੀਂ ਸਕੇ ਤੇ ਰਾਤ ਹਨੇਰਾ ਹੀ ਕੋਈ 2-3 ਵਜੇ ਦਾ ਟਾਈਮ ਹੀ ਜਿੰਨਾ ਆਪਣੇ ਘਰਾਂ ਨਾਲ ਇੱਥੇ ਨਾਲ ਨਾ ਜੋ ਰੋੜਾ ਪਿਆ ਨਾ ਬਾਹਰ ਆਣ ਕੇ ਵਿੜੇ ਚ ਡੇਰੇ ਦੇ ਵੇਖਿਆ ਦੋਨਾਂ ਫੇਰ ਕੀਤੇ ਤਿੰਨ ਚਾਰ ਤੇ ਹਨੇਰੇ ਚ ਉਹਨਾਂ ਨੂੰ ਪਤਾ ਨਹੀਂ ਲੱਗਾ ਕਿਹੜੇ ਬੰਦੇ ਨੇ ਰੋਲਾ ਰੋਲਾ ਪਾਇਆ ਪਿੰਡ ਦੀ ਸੰਗਤ ਆਉਣ ਲੱਗੀ ਸਿਹੜਾਲੀ ਦੀ ਉਹ ਆਪਣੇ ਮੋਟਰਸਾਈਕਲ ਤੇ ਲਿਆਂਦੀ ਕਾਰ ਤੇ ਉਹ ਮੌਕਾ ਤੋਂ ਭੱਜ ਕੇ ਉਹਦੀ ਪੜਤਾਲ ਕੀਤੀ ਜਾ ਰਹੀ ਆ ਰਗਾਈ ਨਾਲ ਸਾਰੇ ਤੇ ਦੋਸ਼ੀਆਂ ਬਾਰੇ ਪਤਾ ਲਾਇਆ ਜਾ ਰਿਹਾ ਜਿਹੜੀ ਪੂਰੀ ਇਨਵੈਸਟੀਗੇਸ਼ਨ ਕਰਕੇ ਤੇ ਆਪਣੀ ਪੜਤਾਲ ਕਰਕੇ ਨਾ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਦੋਸ਼ੀਆਂ ਦਾ ਜਲਦੀ ਤੋਂ ਜਲਦੀ ਭਾਲ ਕਰਕੇ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦਵਾਈ ਜਾਵੇਗੀ ਕੋਈ ਆਸ-ਪਾਸ ਦੇ ਕੈਮਰੇ ਵੀ ਖੰਗਾਲੇ ਜਾਣਗੇ ਕੈਮਰਾ ਖਰਾਬ ਹੋ ਗਿਆ ਕਿੰਦੇ ਉਹ ਪਹਿਲਾਂ ਹੀ ਉਹ ਆਸ-ਪਾਸੇ ਜਿਹੜੇ ਲੱਗੇ ਆਸ-ਪਾਸੇ ਉਹ ਕੈਮਰੇ ਚੈੱਕ ਕਰਦੇ ਹੁਣ ਚੱਲਦੇ ਆਂ ਸੀ